ਪਹਿਲੀ ਵਾਰ ਜਦੋਂ ਮੈਂ ਅਰੈਸਟ ਹੋਈ ਹਾਂ, ਉਦੋਂ ਤਲੀਆਂ 'ਚ ਡੰਡੇ ਮਾਰੇ ਆ ਤੇ ਮੈਨੂੰ ਪਟੇ ਮਾਰੇ ਆ ਤੇ ਮੇਰੇ ਰੱਸਾ ਪਾ ਕੇ ਟੰਗਿਆ ਆ। ਜਦੋਂ ਦੂਜੀ ਵਾਰੀ ਮੈਂ ਅਰੈਸਟ ਹੋਈ ਹਾਂ, ਉਦੋਂ ਮੈਨੂੰ ਕਰੰਟ ਬਹੁਤ ਜ਼ਿਆਦਾ ਲਗਾਇਆ।
ਮਹਿਲਾ ਪੁਲਿਸ ਸੀਗੀ?
ਨਹੀਂ, ਬੰਦੇ, ਬੀਬੀਆਂ ਨਹੀਂ ਸੀ ਕਰਦੀਆਂ।
ਬੰਦੇ?
ਉਹ ਕਹਿੰਦੀਆਂ ਸੀ ਵੀ ਤੁਸੀਂ ਤਾਂ ਸਿਕਿਉਰਿਟੀਆਂ ਲੈਣੀਆਂ ਤੇ ਤੁਸੀਂ ਕਰਨਾ ਕਰੋ, ਅਸੀਂ ਤਾਂ ਨਹੀਂ ਸਿਕਿਉਰਿਟੀਆਂ ਲੈਣੀਆਂ, ਅਸੀਂ ਤਾਂ ਇਸੇ ਚੀਜ਼।
ਤਾਂ ਤੁਹਾਨੂੰ ਬੰਦਿਆਂ ਨੇ ਟੰਗਿਆ ਪੁੱਠਾ?
ਬਿਲਕੁਲ। ਸੀ ਇਸ ਤਰ੍ਹਾਂ ਮੇਰੇ ਹੱਥਾਂ ਗੁੱਟਾਂ ਨੂੰ ਪਾ ਕੇ ਰੱਸਾ ਤੇ ਇੰਜ ਖਿੱਚ ਦਿੱਤਾ ਸੀ ਤੇ ਸਿੱਧੀਆਂ ਤਾਂ ਬਾਹਾਂ ਸੀਗੀਆਂ। ਫਿਰ ਗੁੱਟ ਮੇਰੇ ਬਹੁਤ ਪਤਲੇ ਸੀ, ਨਿਕਲ ਜਾਂਦਾ ਸੀ, ਫਿਰ ਲੱਕ ਨੂੰ ਪਾ ਕੇ ਟੰਗ ਦਿੱਤੇ ਸੀ। ਦੂਜੀ ਵਾਰੀ ਮੈਨੂੰ ਬਹੁਤ ਕਰੰਟ ਲਗਾਏ, ਬਹੁਤ ਜ਼ਿਆਦਾ, ਬਹੁਤ।
ਕਰੰਟ ਲਾਇਆ?
ਆਹ ਦੇਖੋ, ਇੱਥੇ ਹਜੇ ਵੀ ਨਿਸ਼ਾਨ ਹੈਗੇ ਆ। ਇੱਥੇ ਤੇ ਕਰੰਟ ਹੱਥਾਂ ਤੇ ਪੈਰਾਂ ਤੇ ਬਹੁਤ ਕਰੰਟ ਲਗਾਏ ਸੀ। ਮੈਂ ਉਹਨੂੰ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਸਮਝਦੀ ਹਾਂ। ਅਸੀਂ ਜਦੋਂ ਤੁਰੇ ਸੀ ਨਾ, ਅਸੀਂ ਗੁਰੂ ਨੂੰ ਸਮਰਪਿਤ ਹੋ ਕੇ ਤੁਰੇ ਸੀਗੇ ਤੇ ਇੱਕ ਅਭਿਆਸ, ਇੱਕ ਮੇਰੇ ਸਿੰਘ ਸਾਹਿਬ ਦੀ ਬੰਦਗੀ, ਮੈਂ ਸੋਚਦੀ ਹਾਂ ਵੀ ਉਹਦਾ ਪ੍ਰਭਾਵ ਬਹੁਤ ਜ਼ਿਆਦਾ ਸੀਗਾ।
ਫਾਦਰ ਹੈਗੇ ਆ ਹੁਣ ਤੁਹਾਡੇ?
ਨਹੀਂ, ਡੈਥ ਹੋ ਗਈ ਉਹਨਾਂ ਦੀ।
ਉਹ ਕਦੋਂ ਗਏ?
ਉਹਨਾਂ ਦੀ 2003 ਚ ਡੈਥ ਹੋ ਗਈ ਸੀ। ਪਰ ਜਦੋਂ ਹੀ ਮੇਰੇ ਸਿੰਘ ਸਾਹਿਬ ਨੂੰ ਅਰੈਸਟ ਕੀਤਾ ਸੀ, ਮੇਰੇ ਫਾਦਰ ਨੂੰ ਡਿਸਮਿਸ ਕਰ ਦਿੱਤਾ ਸੀਗਾ।
ਡਿਸਮਿਸ ਕਰਤਾ ਸੀ?
ਕਿਉਂਕਿ ਮੇਰਾ ਬ੍ਰਦਰ ਮੇਰੇ ਸਿੰਘ ਸਾਹਿਬ ਨੂੰ ਲੈ ਕੇ ਤੇ ਉੱਥੇ ਪੁਲਿਸ ਲਾਈਨ 'ਚ ਚਲਾ ਗਿਆ ਸੀ। ਸਾਡੇ ਕੋਲ ਰਹਿਣ ਨੂੰ ਕੋਈ ਜਗ੍ਹਾ ਨਹੀਂ ਸੀਗੀ, ਕੋਈ ਟਿਕਾਣਾ ਨਹੀਂ ਸੀਗਾ। ਮੈਨੂੰ ਇਹਨਾਂ ਨੇ ਜੰਮੂ ਨੂੰ ਭੇਜਿਆ ਸੀਗਾ ਕਿ ਮੈਂ ਕ੍ਰਾਸ ਕਰਨਾ ਆ, ਤੇ ਉੱਥੇ ਇੱਕ ਲਾਲੀ ਨਾਮ ਦਾ ਸਿੰਘ ਸੀ, ਉਹਦੀ ਵਾਈਫ ਜੰਮੂ ਦੀ ਸੀਗੀ, ਵੀ ਉੱਧਰੋਂ ਪਤਾ ਕਰਕੇ ਆਓ ਤੁਸੀਂ। ਤੇ ਉਹ ਕਿਤੇ ਜਦੋਂ ਇਹਨਾਂ ਨੇ ਕਿਸੇ ਨਾਲ ਗੱਲ ਕੀਤੀ ਹੋਣੀ, ਜਦੋਂ ਉਹ ਬੰਦਾ ਅਰੈਸਟ ਹੋਇਆ, ਉਹਨੇ ਉਹ ਸਾਰਾ ਕੁਝ ਦੱਸ ਦਿੱਤਾ।
ਟੌਰਚਰ ਹੋਇਆ ਕਦੇ ਜੇਲ੍ਹ 'ਚ ਜਾਂ ਹਵਾਲਾਤ 'ਚ?
ਨਹੀਂ, ਜੇਲ੍ਹ 'ਚ, ਹਵਾਲਾਤ ਵਿੱਚ ਤਾਂ ਟੌਰਚਰ ਹੁੰਦਾ ਹੀ ਆ। ਜਦੋਂ ਪੁਲਿਸ ਨੇ ਫੜਨਾ ਹੁੰਦਾ, ਉਹਨੇ ਤਾਂ ਟੌਰਚਰ ਕਰਨਾ ਹੀ ਆ। ਪਹਿਲੀ ਵਾਰੀ ਜਦੋਂ ਮੈਨੂੰ ਟੌਰਚਰ ਥੋੜਾ ਹੋਇਆ, ਕਿਉਂਕਿ ਉਦੋਂ ਫਾਦਰ ਸਾਹਿਬ ਪੁਲਿਸ ਵਿੱਚ ਸੀਗੇ।
ਸੀਗੇ।
ਦੂਜੀ ਵਾਰੀ ਮੈਨੂੰ ਬਹੁਤ ਕਰੰਟ ਲਗਾਏ, ਬਹੁਤ ਜ਼ਿਆਦਾ, ਬਹੁਤ।
ਕਰੰਟ ਲਾਇਆ?
ਆਹ ਦੇਖੋ, ਇੱਥੇ ਹਜੇ ਵੀ ਨਿਸ਼ਾਨ ਹੈਗੇ ਆ। ਇੱਥੇ ਤੇ ਕਰੰਟ ਹੱਥਾਂ ਤੇ ਪੈਰਾਂ ਤੇ ਬਹੁਤ ਕਰੰਟ ਲਗਾਏ ਸੀ। ਪਹਿਲੀ ਵਾਰੀ ਤਾਂ ਟੰਗਿਆ ਸੀਗਾ, ਤੇ ਜਦੋਂ ਪਹਿਲੀ ਵਾਰੀ ਮੇਰੇ ਪਟਾ ਵੱਜਿਆ।
ਇਹ ਮਹਿਲਾ ਪੁਲਿਸ ਸੀਗੀ?
ਨਹੀਂ, ਬੰਦੇ, ਬੀਬੀਆਂ ਨਹੀਂ ਸੀ ਕਰਦੀਆਂ।
ਬੰਦੇ?
ਉਹ ਕਹਿੰਦੀਆਂ ਸੀ ਵੀ ਤੁਸੀਂ ਤਾਂ ਸਿਕਿਉਰਿਟੀਆਂ ਲੈਣੀਆਂ ਤੇ ਤੁਸੀਂ ਕਰਨਾ ਕਰੋ, ਅਸੀਂ ਤਾਂ ਨਹੀਂ ਸਿਕਿਉਰਿਟੀਆਂ ਲੈਣੀਆਂ, ਅਸੀਂ ਤਾਂ ਇਸੇ ਚੀਜ਼।
ਤਾਂ ਤੁਹਾਨੂੰ ਬੰਦਿਆਂ ਨੇ ਟੰਗਿਆ ਪੁੱਠਾ?
ਬਿਲਕੁਲ ਜੀ। ਪੁੱਠਾ ਨਹੀਂ, ਸਿੱਧਾ ਟੰਗਿਆ ਸੀ। ਇਸ ਤਰ੍ਹਾਂ ਮੇਰੇ ਹੱਥਾਂ ਗੁੱਟਾਂ ਨੂੰ ਪਾ ਕੇ ਰੱਸਾ ਤੇ ਇੰਜ ਖਿੱਚ ਦਿੱਤਾ ਸੀ ਤੇ ਸਿੱਧੀਆਂ ਤਾਂ ਬਾਹਾਂ ਸੀਗੀਆਂ। ਫਿਰ ਗੁੱਟ ਮੇਰੇ ਬਹੁਤ ਪਤਲੇ ਸੀ, ਨਿਕਲ ਜਾਂਦਾ ਸੀ, ਫਿਰ ਲੱਕ ਨੂੰ ਪਾ ਕੇ ਟੰਗ ਦਿੱਤੇ ਸੀ। ਹਾਂਜੀ।
ਫਿਰ ਕਰੰਟ ਲਾਇਆ?
ਉਦੋਂ ਉਸ ਸਮੇਂ ਦੌਰਾਨ ਹੀ, ਇਹ ਪਹਿਲੀ ਵਾਰ ਜਦੋਂ ਮੈਂ ਅਰੈਸਟ ਹੋਈ ਹਾਂ, ਉਦੋਂ ਤਲੀਆਂ 'ਚ ਡੰਡੇ ਮਾਰੇ ਆ ਤੇ ਮੈਨੂੰ ਪਟੇ ਮਾਰੇ ਆ ਤੇ ਮੇਰੇ ਰੱਸਾ ਪਾ ਕੇ ਟੰਗਿਆ ਆ। ਜਦੋਂ ਦੂਜੀ ਵਾਰੀ ਮੈਂ ਅਰੈਸਟ ਹੋਈ ਹਾਂ, ਉਦੋਂ ਮੈਨੂੰ ਕਰੰਟ ਬਹੁਤ ਜ਼ਿਆਦਾ ਲਗਾਇਆ।
ਮੂੰਹ ਦੇ ਉੱਤੇ ਉਹ ਲਾ ਦਿੰਦੇ ਸੀ ਉਹ ਜਿਵੇਂ ਚਿਮਟੀਆਂ ਹੁੰਦੀਆਂ?
ਨਹੀਂ ਨਹੀਂ, ਉਹ ਇੱਕ ਮਸ਼ੀਨ ਜਿਹੀ ਚਲਾਈ ਜਾਂਦੇ ਆ ਤੇ ਇੱਕ ਤਾਰ ਹੁੰਦੀ ਨੰਗੀ, ਉਹ ਪਹਿਲਾਂ ਪੈਰਾਂ ਤੇ ਲਗਾਈ ਉਹਨਾਂ ਨੇ, ਹੌਲੀ ਹੌਲੀ ਹੱਥਾਂ ਤੇ ਲੈ ਕੇ ਆਏ ਤੇ ਮੈਨੂੰ ਕਹਿੰਦੇ ਤੁਸੀਂ ਕੁਛ ਚੀਕਾਂ ਨਹੀਂ ਮਾਰਦੇ। ਜਿਹੜਾ ਲਗਾ ਰਿਹਾ ਸੀ ਉਹ ਵਿਚਾਰਾ ਆਪ ਡਰ ਰਿਹਾ ਸੀਗਾ ਕਿ ਮੈਂ ਇਹਨੂੰ ਕਰੰਟ ਲਗਾ ਰਿਹਾ ਆ, ਕਿਉਂਕਿ ਮੇਰੇ ਫਾਦਰ ਦੇ ਨਾਲ ਰਹੇ ਹੋਏ ਸੀਗੇ, ਉਹਨਾਂ ਨੂੰ ਤੇ ਮੈਂ ਉਹਨਾਂ ਦੇ ਬੱਚਿਆਂ ਵਰਗੀ ਹੀ ਲੱਗਦੀ ਸੀ, ਪਰ ਕਰਨਾ ਪੈਣਾ ਸੀਗਾ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਕੁਝ ਹੋ ਨਹੀਂ ਰਿਹਾ ਹੈਗਾ, ਕਿ ਜਦੋਂ ਮੈਨੂੰ ਕੁਝ ਹੁੰਦਾ ਨਹੀਂ ਤੇ ਮੈਂ ਕਿਵੇਂ ਚੀਕਾਂ ਮਾਰਾਂ। ਉਹ ਕਹਿੰਦੇ ਜਿਹੜੇ ਅਸੀਂ ਮੋਟਰ ਚੋਰ ਫੜੇ ਉਹ ਤੇ ਹੱਥ ਲਾਉਂਦਿਆਂ ਸਾਰੀ ਚੰਗਰਾਂ ਮਾਰਦੇ ਆ। ਮੈਂ ਕਿਹਾ ਮੈਨੂੰ ਨਹੀਂ ਕੁਝ ਵੀ ਹੁੰਦਾ।
ਇਹ ਕੀ ਸੀ ਕਿ ਜਿਹੜਾ ਨਹੀਂ ਕੁਝ ਮਹਿਸੂਸ ਕਰ ਰਹੇ?
ਮੈਂ ਉਹਨੂੰ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਸਮਝਦੀ ਹਾਂ ਕਿ ਕਿਉਂਕਿ ਅਸੀਂ ਜਦੋਂ ਤੁਰੇ ਸੀ ਨਾ, ਅਸੀਂ ਗੁਰੂ ਨੂੰ ਸਮਰਪਿਤ ਹੋ ਕੇ ਤੁਰੇ ਸੀਗੇ ਤੇ ਇੱਕ ਅਭਿਆਸ, ਇੱਕ ਮੇਰੇ ਸਿੰਘ ਸਾਹਿਬ ਦੀ ਬੰਦਗੀ, ਮੈਂ ਸੋਚਦੀ ਹਾਂ ਵੀ ਉਹਦਾ ਪ੍ਰਭਾਵ ਬਹੁਤ ਜ਼ਿਆਦਾ ਸੀਗਾ ਸਾਡੇ ਉੱਤੇ ਤੇ ਪਾਤਸ਼ਾਹ ਦੀ ਬਖਸ਼ਿਸ਼ ਬਹੁਤ ਜ਼ਿਆਦਾ ਸੀ।
ਜਦੋਂ ਤੁਸੀਂ ਕਿਹਾ ਕਿ ਡੰਡੇ ਮਾਰੇ ਜਾਂ ਪਟੇ ਤੱਕ ਮਾਰੇ,
ਜਦੋਂ ਮੇਰੇ ਪਹਿਲਾ ਪਟਾ ਵੱਜਿਆ ਨਾ, ਮੈਨੂੰ ਉਦੋਂ ਅਸੀਂ ਬਚਪਨ 'ਚ ਇੱਕ ਉਦੋਂ ਨਾ ਪੁਰਾਣੇ ਸਮਿਆਂ 'ਚ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਉਦੋਂ ਕੀਰਤਨ ਨਹੀਂ ਸੀ ਹੁੰਦੇ ਤੇ ਤਵਿਆਂ ਵਾਲੇ ਵਾਜੇ ਲੱਗਦੇ ਹੁੰਦੇ ਸੀਗੇ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਵਾਰ ਬਹੁਤ ਲੱਗਦੀ ਹੁੰਦੀ ਸੀਗੀ। ਤੇ ਉਹਦੇ ਵਿੱਚ ਉਹ ਕਹਿੰਦੇ ਸੀ, ਮਾਰ ਮਾਰ ਕੋਰੜੇ ਤੂੰ ਲਾਹ ਸਾਡਾ ਚੰਮ ਦੇ, ਸੂਰਮੇ ਜਹਾਨ ਤੇ ਨਹੀਂ ਬਾਰ-ਬਾਰ ਜੰਮਦੇ। ਤੇ ਜਦੋਂ ਮੈਨੂੰ ਪਹਿਲਾ ਪਟਾ ਵੱਜਿਆ ਤੇ ਮੈਨੂੰ ਉਹੀ ਸੀਨ ਚੇਤੇ ਆਇਆ ਵੀ ਜੇ ਸਾਡੇ ਸਾਹਿਬਜ਼ਾਦੇ ਨਹੀਂ ਡੋਲੇ ਤੇ ਮੈਂ ਕਿਉਂ ਡੋਲਾਂ। ਮੈਂ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ। ਮੈਨੂੰ ਲੱਗਿਆ ਨਹੀਂ ਕਿ ਮੈਨੂੰ ਟੌਰਚਰ ਕੀਤਾ ਆ, ਮੈਨੂੰ ਲੱਗਿਆ ਹੀ ਨਹੀਂ। ਤੇ ਦੂਜੀ ਵਾਰੀ ਵੀ ਇਸ ਤਰ੍ਹਾਂ ਹੀ ਮੈਨੂੰ ਜਦੋਂ ਕਰੰਟ ਵੀ ਲਾਏ, ਨਹੀਂ ਤੇ ਬੰਦਾ ਕਰੰਟ ਨਹੀਂ ਝੱਲਦਾ ਹੈਗਾ। ਜਦੋਂ ਇੱਥੋਂ ਲਿਆ ਕੇ ਕਰੰਟ ਇੱਥੇ, ਜਦੋਂ ਇੱਥੇ ਲੈ ਕੇ ਆਏ ਨਾ ਕਰੰਟ, ਫਿਰ ਮੇਰਾ ਮੂੰਹ ਵਿੰਗਾ ਹੋ ਗਿਆ, ਫਿਰ ਮੇਰੀ ਚਾਂਗਰ ਨਿਕਲੀ। ਤੇ ਉਸ ਤੋਂ ਪਹਿਲਾਂ ਜਦੋਂ ਹੱਥਾਂ ਤੇ ਫੇਰ ਰਹੇ ਸੀ, ਪੈਰਾਂ ਤੇ ਫੇਰ ਰਹੇ ਸੀ, ਨਹੀਂ, ਫਿਰ ਉਹ ਮੈਨੂੰ ਕਹਿਣ ਲੱਗਾ ਤੂੰ ਚੀਕਾਂ ਮਾਰੀ ਜਾ, ਨਾਲ ਦੇ ਕਮਰੇ 'ਚ ਐਸਐਸਪੀ ਬੈਠਾ ਆ, ਫਿਰ ਉਹ ਉੱਠ ਕੇ ਆ ਕੇ ਤੈਨੂੰ ਟੌਰਚਰ ਕਰੇਗਾ। ਮੈਂ ਕਿਹਾ ਅੰਕਲ ਜੀ, ਜਦੋਂ ਮੈਨੂੰ ਕੁਝ ਆਉਂਦਾ ਨਹੀਂ ਤੇ ਮੈਂ ਕਿਵੇਂ ਚੀਕਾਂ ਮਾਰ। ਵਿੰਗਾ ਹੋ ਗਿਆ ਸੀਗਾ, ਸਾਈਡ ਨੂੰ ਚਲਾ ਗਿਆ ਸੀਗਾ। ਤੇ ਮੇਰਾ ਅੱਖਾਂ ਦਾ ਐਂਗਲ, ਕਿਉਂਕਿ ਜਦੋਂ ਇੱਥੇ ਇੱਥੇ ਲਾਏ ਸੀ ਤੇ ਉਹ ਐਂਗਲ ਹਿੱਲ ਗਿਆ ਸੀਗਾ। ਸਟਿਲ ਵੀ ਮੈਨੂੰ ਇੰਜ ਇੰਜ ਹਜੇ ਵੀ ਇੰਜ ਨਜ਼ਰ ਆਉਂਦਾ ਆ ਉਹ ਜਿਹੜਾ ਐਂਗਲ ਹਿੱਲਿਆ ਆ। ਪਰ ਜਦੋਂ ਹੀ ਮੈਨੂੰ ਉਹਨਾਂ ਨੇ ਕਰੰਟ ਬੰਦ ਕਰਕੇ ਐਸਐਸਪੀ ਦੇ ਆਫਿਸ ਵਿੱਚ ਲੈ ਕੇ ਗਏ ਤੇ ਮੈਨੂੰ ਲੱਗਾ ਸੀ ਕਿ ਮੈਨੂੰ ਕੁਝ ਨਹੀਂ ਹੋਇਆ ਹੈਗਾ।
ਕਿੰਨੀ ਉਮਰ ਸੀ ਉਦੋਂ?
ਜਦੋਂ ਮੇਰੀ ਪਹਿਲੀ ਵਾਰੀ ਮੈਂ ਅਰੈਸਟ ਹੋਈ ਹਾਂ ਉਦੋਂ ਮੈਂ 24.5 ਸਾਲ ਦੀ ਸੀਗੀ। ਸ਼ਾਦੀ ਹੋਈ ਆ ਫਿਰ ਉਦੋਂ 26 ਸਾਲ ਦੀ, 5.75 ਸਾਲ ਦੀ ਜਦੋਂ ਦੂਜੀ ਵਾਰੀ ਕਰੰਟ ਲਾਏ ਆ ਉਦੋਂ ਮੈਂ 28.5
ਜਦੋਂ ਕਰੰਟ ਲਾਏ ਉਦੋਂ? ਦੂਜੀ ਵਾਰੀ ਫਿਰ ਕਰੰਟ ਲਾਏ?
ਪਹਿਲੀ ਵਾਰੀ ਹੋਈ ਕਰੰਟ ਲੱਗੇ, ਪਰ ਮੈਂ ਦੂਜੀ ਵਾਰੀ ਅਰੈਸਟ ਹੋਈ ਆ ਤੇ ਉਦੋਂ ਮੈਂ 28.5 ਸਾਲ ਦੀ ਸੀ।
ਉਹਨਾਂ ਪ੍ਰਤੀ ਗੁੱਸਾ ਆਉਂਦਾ ਜਿਹੜੇ ਮੁਲਾਜ਼ਮ ਸੀਗੇ ਜਿਹੜੇ? ਨਹੀਂ,
ਕਿਉਂਕਿ ਉਹਨਾਂ ਦੀ ਉਹ ਡਿਊਟੀ।
ਬਦਲੇ ਦੀ ਭਾਵਨਾ ਨਾਲ ਕਦੇ ਕੁਝ ਕੀਤਾ?
ਨਹੀਂ, ਕਦੀ ਨਹੀਂ।
ਨਹੀਂ ਕੀਤਾ?
ਕਦੀ ਨਹੀਂ।
ਸਿਰਫ ਲਹਿਰ ਦੇ ਦੌਰਾਨ ਹਥਿਆਰ ਚੱਕਿਆ ਤੇ ਭਾਈ ਸਾਹਿਬ ਤੋਂ ਬਾਅਦ ਮੇਰੇ ਖਿਆਲ ਦੁਬਾਰਾ ਫਿਰ ਤੁਸੀਂ ਨਹੀਂ ਰਹੇ।
ਨਹੀਂ, ਮੈਂ ਉਸ ਲਾਈਨ 'ਚ ਨਹੀਂ ਆਈ ਕਿਉਂਕਿ ਉਹਨਾਂ ਨੇ ਮੈਨੂੰ ਹਦਾਇਤ
ਹੁਣ ਕਦੇ ਹੁੰਦਾ ਮਹਿਸੂਸ ਹੁੰਦਾ ਬਦਲੇ ਦੀ ਭਾਵਨਾ ਹੁਣ ਹੈ?
ਕਿਹਦੇ ਨਾਲ ਬਦਲਾ?
ਜਿਨ੍ਹਾਂ ਨੇ ਉਸ ਦੌਰ 'ਚ ਜੋ ਜੋ ਕੀਤਾ, ਪੁਲਿਸ ਵਾਲਿਆਂ ਨੇ ਕੀਤਾ?
ਨਹੀਂ, ਕਦੇ ਨਹੀਂ।
ਨਹੀਂ,
ਕਿਉਂਕਿ ਮੈਂ ਦੇਖੋ, ਮੈਂ ਕਹਿੰਦੀ ਹਾਂ ਕਿ ਸ਼ਾਇਦ ਮੈਂ ਲੱਕੀ ਸੀ ਕਿ ਮੇਰੇ ਨਾਲ ਜਿੰਨਾ ਕੁਝ ਆਮ ਲੋਕਾਂ ਦੇ ਨਾਲ ਹੋਇਆ, ਮੇਰੇ ਨਾਲ ਸ਼ਾਇਦ ਓਨਾ ਨਹੀਂ ਹੋਇਆ।
ਦੂਜੀ ਗੱਲ ਇਹ ਆ ਕਿ ਜਿਹੜਾ ਉਹਨਾਂ ਨੇ ਕੀਤਾ, ਉਹ ਉਹਨਾਂ ਦੀ ਡਿਊਟੀ ਲਾਈ ਹੋਊ ਰੱਬ ਨੇ ਸਾਨੂੰ ਟੌਰਚਰ ਕਰਨ ਲਈ, ਤੇ ਸਾਨੂੰ ਉਹਨਾਂ ਨੇ ਬਲ ਬਖਸ਼ਿਆ ਅਕਾਲ ਪੁਰਖ ਨੇ ਕਿ ਤੁਸੀਂ ਇਹਨੂੰ ਝੱਲਣਾ ਆ।
ਹੁਣ ਕੀ ਤੁਸੀਂ ਮਿਸਲ ਸਤਲੁਜ ਨਾਲ ਜੁੜੇ ਹੋ, ਹੁਣ ਪੰਜਾਬ ਬਾਰੇ ਕੀ ਸੋਚਦੇ ਹੋ?
ਦੇਖੋ, ਸਾਡਾ ਜਦੋਂ ਅਸੀਂ ਉਸ ਲਹਿਰ ਵਿੱਚ ਸੀਗੇ ਨਾ, ਉਦੋਂ ਵੀ ਮਕਸਦ ਇਹੀ ਸੀਗਾ ਕਿ ਅਸੀਂ ਆਪਣੇ ਕੌਮ ਨੂੰ, ਆਪਣੇ ਇਸ ਖਿੱਤੇ ਦੇ ਲੋਕਾਂ ਨੂੰ ਜਿਹੜਾ ਵਧੀਆ ਰਾਜ ਦਈਏ, ਵਧੀਆ ਅਸੀਂ ਇਹਨਾਂ ਦੇ ਲਈ ਕੰਮ ਕਰੀਏ, ਇਹਨਾਂ ਦੀਆਂ ਜਿਹੜੀਆਂ ਇਨਜਸਟਿਸ ਹੁੰਦਾ ਆ ਉਹ ਨਹੀਂ ਹੋਣਾ ਚਾਹੀਦਾ ਹੈਗਾ। ਸਾਡੇ ਦਰਬਾਰ ਸਾਹਿਬ ਢਾਏ ਗਏ ਆ, ਜੇ ਸਾਡੇ ਕੋਲ ਰਾਜ ਹੁੰਦਾ, ਪਾਵਰ ਹੁੰਦੀ, ਤੇ ਕਿਸੇ ਦੀ ਕੀ ਜ਼ਰੂਰਤ ਸੀ ਕਿ ਉਹ ਆਣ ਕੇ ਢਾਹ ਜਾਂਦੇ, ਹਨਾ? ਉਦੋਂ ਇੱਕ ਗੁੱਸਾ ਸੀ, ਇੱਕ ਰਿਵੈਂਜ ਹੀ ਸਮਝ ਲਓ, ਬਦਲੇ ਦੀ ਭਾਵਨਾ ਸੀਗੀ ਉਸ ਟਾਈਮ ਤੇ, ਪਰ ਸਰਕਾਰ ਪ੍ਰਤੀ ਸੀਗੀ, ਸਿਸਟਮ ਪ੍ਰਤੀ ਸੀਗੀ, ਕਿਸੇ ਇੱਕ ਵਿਅਕਤੀ ਪ੍ਰਤੀ ਨਹੀਂ ਸੀਗੀ, ਹੈਨਾ? ਤੇ ਹੁਣ ਜਦੋਂ ਮੈਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਵਿੱਚ ਹੱਕ ਦੇ ਵਿੱਚ ਆ ਕਿ ਜਦੋਂ ਜਿਹੋ ਜਿਹਾ ਸਮਾਂ ਹੋਵੇ ਉਹਦੇ ਮੁਤਾਬਕ ਅੱਜ ਤਲਵਾਰਾਂ ਦਾ ਨਾਲ ਲੜ ਕੇ ਤੇ ਨਹੀਂ ਨਾ ਰਾਜ ਮਿਲ ਰਹੇ ਹੈਗੇ, ਅੱਜ ਤੇ ਵੋਟਾਂ ਦੇ ਯੁੱਗ ਵਿੱਚ ਰਾਜ ਮਿਲ ਰਹੇ, ਤੇ ਸਾਨੂੰ ਇਸ ਖਿੱਤੇ ਵਿੱਚ ਵੀ ਆਉਣਾ ਚਾਹੀਦਾ ਆ। ਮੈਂ ਮਿਸਲ ਸਤਲੁਜ ਨਾਲ ਇਸੇ ਕਰਕੇ ਜੁੜੀ ਆ ਕਿਉਂਕਿ ਜਦੋਂ ਵੀ ਅਸੀਂ ਮਕਸਦ ਦੋਵੇਂ ਹੀ ਇਹਨਾਂ ਦਾ ਲਹਿਰਾਂ ਦਾ ਸੇਮ ਹੈਗਾ ਆ, ਕੰਫਰਟ ਦੇਣਾ ਲੋਕਾਂ ਨੂੰ, ਕੰਫਰਟ ਦੇਣਾ ਲੋਕਾਂ ਨੂੰ, ਨਿਆਂ ਮਿਲੇ।
ਤੁਹਾਨੂੰ ਹੁਣ ਇਹ ਲੱਗਦਾ ਕਿ ਹੁਣ ਹਥਿਆਰ ਚੁੱਕਣ ਦੀ ਲੋੜ ਨਹੀਂ ਹੈ?
ਨਹੀਂ, ਦੇਖੋ, ਹਥਿਆਰ ਚੁੱਕਣ ਦੀ ਲੋੜ ਕਦੇ ਵੀ ਨਹੀਂ ਹੁੰਦੀ। ਉਹ ਤਾਂ ਇੱਕਦਮ ਕੋਈ ਇਹੋ ਜਿਹਾ ਉਬਾਲ ਹੁੰਦਾ, ਕੋਈ ਇਹੋ ਜਿਹਾ ਸਮਾਂ ਆ ਜਾਂਦਾ ਹੈ ਕਿ ਤੁਸੀਂ ਕਹਿ ਦਿੰਦੇ ਹੋ ਐਨਫ is enough, ਹੈਨਾ? ਆਪਾਂ ਸੋਚ ਕੇ ਹਥਿਆਰ ਨਹੀਂ ਚੁੱਕਦੇ ਵੀ ਅਸੀਂ ਹੁਣ ਚੁੱਕਣੇ ਆ ਜੀ, ਅਸੀਂ ਹੁਣ ਜੰਗ ਲੜਨੀ ਆ। ਇਹ ਤੇ ਇੱਕ ਜਦੋਂ ਤੁਹਾਡੇ ਸਿਰ ਤੇ, ਮੈਂ ਕਹਿੰਦੀ ਅਸੀਂ ਜੰਗ ਨਹੀਂ ਲੜੀ, ਸਾਡੇ ਤੇ ਸਾਡੇ ਗਲ ਪਈ ਜੰਗ ਨੂੰ ਅਸੀਂ ਸਿਰ ਦੇ ਕੇ ਨਿਭਾਇਆ ਆ। ਅਸੀਂ ਸਿਰ ਦਿੱਤਾ ਉਹਦੇ ਲਈ ਕਿਉਂਕਿ ਸਾਡੇ ਗਲ ਪੈ ਗਈ। ਅਸੀਂ ਤਾਂ ਨਹੀਂ ਨਾ ਕਿਹਾ ਸੀ ਸਾਡੇ ਤੇ ਆਣ ਕੇ ਅਟੈਕ ਕਰੋ, ਅਸੀਂ ਤਾਂ ਅਟੈਕ ਕਰਨ ਨਹੀਂ ਗਏ ਸੀ ਉਹਨਾਂ ਦੇ ਉੱਤੇ। ਸਾਡੇ ਗਲ ਉਹ ਲੜਾਈ ਪੈ ਗਈ ਤੇ ਫਿਰ ਅਸੀਂ ਜਾਨ ਹੂਲ ਕੇ ਲੜੀ ਹੈ, ਤੇ ਲੜਨੀ ਵੀ ਚਾਹੀਦੀ ਸੀ।